ਸਮਰਾਲਾ ਦੇ ਸੈਂਟੀਨਲ ਇੰਟਰਨੈਸ਼ਨਲ ਸਕੂਲ ਦੇ ਵਿੱਚ ਇੱਕ ਤਰੀਕ ਤੋਂ ਚੱਲ ਰਿਹਾ ਸਮਰ ਕੈਂਪ ਅੱਜ ਪੂਰੇ ਸ਼ਾਨੋ ਸ਼ੌਕਤ ਦੇ ਨਾਲ ਖਤਮ ਹੋ ਗਿਆ। ਅੱਜ ਦੇ ਦਿਨ ਪ੍ਰਿੰਸੀਪਲ ਡਾਕਟਰ ਪੂਨਮ ਸ਼ਰਮਾ ਅਤੇ ਡਾਇਰੈਕਟਰ ਮੈਡਮ ਅੰਮ੍ਰਿਤਪਾਲ ਕੌਰ ਢਿੱਲੋਂ ਦੇ ਵੱਲੋਂ ਬੱਚਿਆਂ ਨੂੰ ਸਮਰ ਕੈਂਪ ਸੰਬੰਧੀ ਸਰਟੀਫਿਕੇਟ ਦਿੱਤੇ ਗਏ। ਅੱਜ ਗੱਲਬਾਤ ਕਰਦਿਆਂ ਸਕੂਲ ਦੇ ਟੀਚਰ ਤੇ ਪ੍ਰਿੰਸੀਪਲ ਨੇ ਕਿਹਾ ਕਿ ਬੱਚਿਆਂ ਦੇ ਵੱਲੋਂ ਇਸ ਸਮਰ ਕੈਂਪ ਦਾ ਖੂਬ ਆਨੰਦ ਮਾਣਿਆ। ਉਹਨਾਂ ਵੱਲੋਂ ਜਾਣਕਾਰੀ ਸਾਂਝੀ ਕਰਦੇ ਹੋਏ ਕਿਹਾ ਕਿ ਬੱਚਿਆਂ ਦਾ ਸਮਰ ਕੈਂਪ ਦੇ ਵਿੱਚ ਇੰਨਾ ਦਿਲ ਲੱਗਾ ਹੋਇਆ ਸੀ ਕਿ ਉਹ ਬਾਰ-ਬਾਰ ਇਹੀ ਪੁੱਛਦੇ ਸਨ ਕਿ ਹੁਣ ਸਮਰ ਕੈਂਪ ਕਦੋਂ ਲੱਗੇਗਾ। ਪ੍ਰਿੰਸੀਪਲ ਡਾਕਟਰ ਪੂਨਮ ਸ਼ਰਮਾ ਨੇ ਗੱਲਬਾਤ ਕਰਦੇ ਦੱਸਿਆ, ਸਮਰ ਕੈਂਪ ਸੈਂਟੀਨਲ ਇੰਟਰਨੈਸ਼ਨਲ ਸਕੂਲ ਦੇ ਵਿੱਚ ਹਰ ਗਰਮੀ ਦੀਆਂ ਛੁੱਟੀਆਂ ਦੇ ਵਿੱਚ ਲਗਾਇਆ ਜਾਂਦਾ ਹੈ। ਇਸ ਦੌਰਾਨ ਵੱਖ-ਵੱਖ ਵਿਸ਼ਿਆਂ ਤੇ ਟੀਚਰਾਂ ਦੇ ਵੱਲੋਂ ਬੱਚਿਆਂ ਨੂੰ ਦਿੱਤੀ ਗਈ ਸਿਖਲਾਈ ਬਾਰੇ ਜਾਣਕਾਰੀ ਸਾਂਝੀ ਕੀਤੀ ਗਈ।
Everyone, my name is Aarti Sharma ਤੇ ਮੈਂ ਸੈਂਟੀਨਲ ਸਕੂਲ ਦੀ ਟੀਚਰ ਹਾਂ ਤੇ ਇਸ ਸਾਲ ਅਸੀਂ ਫੇਰ ਤੋਂ ਸਮਰ ਕੈਂਪ ਲਗਾ ਰਹੇ ਹਾਂ, ਜਿਹਦੇ ਵਿੱਚ ਮੈਂ ਬੱਚਿਆਂ ਨੂੰ ਟੋਆਏ ਮੇਕਿੰਗ ਸਿਖਾਇਆ, ਜਿਹਦੇ ਵਿੱਚ ਬੱਚਿਆਂ ਨੇ ਰੈਬਿਟਸ, ਫਿਸ਼ ਤੇ ਸਮਾਈਲੀ ਪਿਲੋਸ ਸਿੱਖੇ ਤੇ ਮੈਨੂੰ ਸਿਖਾ ਕੇ ਬਹੁਤ ਮਜ਼ਾ ਆਇਆ ਤੇ ਬੱਚਿਆਂ ਨੇ ਵੀ ਆਪਣੇ ਹੱਥ ਨਾਲ ਟੋਆਏ ਬਣਾ ਕੇ ਉਹਨਾਂ ਨੂੰ ਬਹੁਤ ਜ਼ਿਆਦਾ ਖੁਸ਼ੀ ਹੋਈ ਤੇ ਇਹਨਾਂ ਨੇ ਬਹੁਤ ਜ਼ਿਆਦਾ ਇੰਜੋਏ ਕੀਤਾ।
ਮੈਮ, ਗੱਲ ਕਰੀਏ ਕਿਹੜੇ ਕਲਾਸ ਦੇ ਸਟੂਡੈਂਟ ਸੀਗੇ ਜਿਹੜੇ?
ਸਰ, ਸਾਰੀ ਕਲਾਸਾਂ ਦੇ ਬੱਚੇ ਸੀ ਮੇਰੇ ਕੋਲ, ਈਵਨ ਕਿ ਐਲਕੇਜੀ, ਫਰਸਟ, ਸੈਕਿੰਡ ਦੇ ਬੱਚੇ ਵੀ ਆ ਕੇ ਮੇਰੇ ਕੋਲ ਟੋਆਏ ਮੇਕਿੰਗ ਸਿੱਖ ਗਏ ਆ। ਉਹਨਾਂ ਨੇ ਖੁਦ ਕਟਿੰਗ ਕੀਤੀ ਤੇ ਉਹਨਾਂ ਨੇ ਖੁਦ ਹੀ ਆਪਣੇ ਹੱਥਾਂ ਨਾਲ ਹੀ ਸਿਲਾਈ ਕਰਕੇ ਟੋਇਸ ਪ੍ਰਪੇਅਰ ਕੀਤੇ।
Is Rajveer Kaur Swach and I am a teacher in Sentinel International School. And in our school, summer camp was going on from first of June to tenth June, and I was the part of spoken English. I have taught spoken English to the students, in which many students came to me to learn different kind of things, where I have taught him how to speak and how to communicate with others. Apart from it, I have told them how to use vocabulary words and how to introduce themselves to the others in impressive way. And I had enjoyed this a lot since I get an opportunity to teach students who belongs to different classes. Thank you so much.
ਮੇਰਾ ਨਾਮ ਸੰਦੀਪ ਕੌਰ ਢਿੱਲੋਂ, ਮੈਂ ਸੈਂਟੀਨਲ ਸਕੂਲ ਦੇ ਵਿੱਚ ਐਜ਼ ਅ ਡੀਪੀ ਟੀਚਰ ਦੇ ਪੋਸਟ 'ਤੇ ਕੰਮ ਕਰ ਰਹੀ ਹਾਂ। ਸਾਡੇ ਸਕੂਲ ਦੇ ਵਿੱਚ ਇੱਕ ਜੂਨ ਤੋਂ ਦਸ ਜੂਨ ਤੱਕ ਸਮਰ ਕੈਂਪ ਲੱਗਿਆ, ਜਿਹਦੇ ਵਿੱਚ athletics, skating, swimming, taekwondo, art and craft, toy making, ਹੋਰ ਵੀ ਕਾਫੀ ਸਾਰੀਆਂ ਐਕਟੀਵਿਟੀਜ਼ ਕਰਵਾਈਆਂ ਗਈਆਂ, ਜਿਵੇਂ ਕਿ ਐਥਲੈਟਿਕਸ ਦੇ ਵਿੱਚ ਲੌਂਗ ਜੰਪ, ਰੇਸਿਸ ਹੋ ਗਈਆਂ, ਹਰਡਲਸ ਹੋ ਗਈਆਂ, ਕਰਵਾਏ ਗਏ ਤੇ ਬੱਚਿਆਂ ਨੇ ਬਹੁਤ ਵਧੀਆ ਪਾਰਟੀਸਪੇਟ ਕੀਤਾ, ਇੰਜੋਏ ਕੀਤਾ।
ਮੈਮ।
ਸਤਿ ਸ਼੍ਰੀ ਅਕਾਲ, ਮੈਂ doctor Poonam Sharma, principal, ਸੈਂਟੀਨਲ ਇੰਟਰਨੈਸ਼ਨਲ school, Samrala. ਅੱਜ ਸਕੂਲ ਦੇ ਵਿੱਚ ਸਮਰ ਕੈਂਪ ਦਾ ਅਖੀਰਲਾ ਦਿਨ ਸੀ ਔਰ ਅੱਜ ਬੱਚਿਆਂ ਨੂੰ ਸਕੂਲ ਦੇ ਵਿੱਚ ਸਰਟੀਫਿਕੇਟ ਡਿਸਟ੍ਰੀਬਿਊਟ ਕੀਤੇ ਗਏ।
ਕਿਉਂਕਿ ਬੱਚਿਆਂ ਨੂੰ ਸਰਟੀਫਿਕੇਟ ਦੇਣ ਦਾ ਜਿਹੜਾ ਰੀਜ਼ਨ ਸੀਗਾ, ਉਹ ਇਹ ਸੀਗਾ ਕਿ ਬੱਚਿਆਂ ਨੇ ਦਸ ਦਿਨ ਆ ਕੇ, ਇੱਕ ਬੱਚਿਆਂ ਨੇ ਆਪਣਾ ਪੂਰਾ ਇੰਜੋਏ ਕੀਤਾ ਹੈਗਾ, ਠੀਕ ਹੈ, ਕੈਂਪ ਨੂੰ, ਪਰ ਉਸ ਇੰਜੋਇਮੈਂਟ ਦੇ ਨਾਲ ਨਾਲ ਉਹਨਾਂ ਨੇ ਸਕਿੱਲ ਲਰਨਿੰਗ ਕੀਤੀ ਹੈਗੀ ਹੈ। ਉਹ ਸਕਿੱਲ ਲਰਨਿੰਗ ਜਿਹੜੀ ਕਿ ਉਹਨਾਂ ਦੇ ਮਾਨਸਿਕ ਜਿਹੜਾ ਡਿਵੈਲਪਮੈਂਟ ਹੈ, ਉਹਦੇ ਵਿੱਚ ਵਾਧਾ ਕਰਦੀ ਹੈਗੀ ਹੈ। ਖੁਦ ਹੀ ਦੇਖੋ, ਜਦੋਂ ਬੱਚੇ ਕਿਸੇ ਨਾ ਕਿਸੇ ਕ੍ਰੀਏਟੀਵਿਟੀ ਦੇ ਵਿੱਚ ਲੱਗੇ ਹੋਏ ਹੁੰਦੇ ਨੇ, ਜਦੋਂ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਕੰਮ ਕਰ ਰਹੇ ਨੇ, ਚਾਹੇ ਉਹ ਸਵਿਮਿੰਗ ਹੈ, ਚਾਹੇ ਟੋਏ ਮੇਕਿੰਗ ਹੈ, ਚਾਹੇ ਪੇਂਟਿੰਗ ਹੈਗਾ, ਤਾਂ ਉਸ ਟਾਈਮ ਦੇ ਉੱਤੇ ਬੱਚਿਆਂ ਦੀ ਜਿਹੜੀ ਇੱਕ ਮਾਨਸਿਕ ਵਿਕਾਸ ਹੋ ਰਿਹਾ ਹੁੰਦਾ ਹੈਗਾ, ਉਹ ਬਹੁਤ ਹੀ ਅੱਛੇ ਲੈਵਲ ਤੇ ਹੁੰਦਾ ਹੈਗਾ, ਜਿਸ ਦੇ ਵਿੱਚ ਬੱਚੇ ਡਿਸੀਜਨ ਮੇਕਿੰਗ ਸਿੱਖਦੇ ਨੇ, ਜਿਸ ਦੇ ਵਿੱਚ ਬੱਚੇ ਹਰ ਚੀਜ਼ ਨੂੰ ਆਰਗੇਨਾਈਜ਼ ਕਰਨਾ ਸਿੱਖਦੇ ਨੇ। ਉਹਨਾਂ ਨੂੰ ਪਤਾ ਹੈਗਾ ਕਿ ਕੋਆਰਡੀਨੇਟ ਕਿਵੇਂ ਕਰਨਾ ਹੈਗਾ, ਟੀਮ ਦੇ ਵਿੱਚ ਰਹਿ ਕੇ ਕੰਮ ਕਿਵੇਂ ਕਰਨਾ ਹੈਗਾ। ਤੇ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਹੈਗੀਆਂ, ਬੱਚਿਆਂ ਨੇ ਸਕੂਲ ਦੇ ਵਿੱਚ ਸਿੱਖੀਆਂ ਨੇ। ਔਰ ਅੱਜ ਬੜਾ ਅੱਛਾ ਲੱਗ ਰਿਹਾ ਸੀਗਾ ਜਦੋਂ ਬੱਚੇ ਇਹ ਅ, ਪਲਟ ਕੇ ਪੁੱਛ ਰਹੇ ਸੀਗੇ ਕਿ ਹਾਂਜੀ ਮੈਮ, ਹੁਣ ਸਮਰ ਕੈਂਪ ਅਗਲੇ ਮਹੀਨੇ ਲੱਗੇਗਾ ਜਾਂ ਉਸ ਤੋਂ ਬਾਅਦ ਛੁੱਟੀਆਂ ਜਿਹੜੀਆਂ ਆਉਣਗੀਆਂ ਉਦੋਂ ਲੱਗੇਗਾ? ਤਾਂ ਉਹਨਾਂ ਦੇ ਲਈ ਇਹੀ ਚੀਜ਼ ਸੀਗੀ ਕਿ ਸਮਰ ਕੈਂਪ ਜ਼ਰੂਰ ਲੱਗੇਗਾ, ਪਰ ਸਮਰ ਕੈਂਪ ਹੁਣ ਅਗਲੇ ਸਾਲ ਗਰਮੀਆਂ ਦੀ ਛੁੱਟੀਆਂ ਦੇ ਵਿੱਚ ਹੀ ਲੱਗੇਗਾ। ਤੇ ਉਹ ਸਾਰੇ ਜਿਹੜੇ ਹੈਗੇ ਆ ਗਰਮੀਆਂ ਦੀ ਛੁੱਟੀਆਂ ਦੇ ਵਿੱਚ, ਉਹਨਾਂ ਦਾ ਅ, ਪੂਰਾ welcome ਹੈ। ਉਹ ਰਜਿਸਟ੍ਰੇਸ਼ਨਸ ਕਰਵਾ ਸਕਣਗੇ ਤੇ ਆਪਣੇ ਸਮਰ ਕੈਂਪ ਨੂੰ ਪੂਰਾ ਇੰਜੋਏ ਕਰ ਸਕਣਗੇ। ਔਰ ਜਿਹੜਾ ਇਹ ਸਮਰ ਕੈਂਪ ਹੈਗਾ, ਇਹ ਸਮਰ ਕੈਂਪ ਸਾਡੇ ਲਈ, ਸਾਡੇ ਬੱਚਿਆਂ ਦੇ ਲਈ ਬਹੁਤ ਹੀ ਜ਼ਿਆਦਾ ਸਕਸੈਸਫੁਲ ਰਿਹਾ ਹੈਗਾ, ਜਿਹਦਾ ਰਿਜ਼ਲਟ ਅੱਜ ਅਸੀਂ ਆਪਣੀ ਅੱਖੀਂ ਦੇਖਿਆ ਹੈਗਾ। ਧੰਨਵਾਦ।